ਦੀਆਂ ਸੰਸਥਾਵਾਂ ਜਿਹੜੀਆਂ ਹਮੇਸ਼ਾ ਸੇਧ ਲੈ ਕੇ ਚੱਲਦੀਆਂ। ਇੱਕ ਰਾਜਨੀਤਿਕ ਜਿਹੜੀ ਸੰਸਥਾ ਸੀ ਸਾਡੀ ਸ਼੍ਰੋਮਣੀ ਅਕਾਲੀ ਦਲ, ਉਹ ਇੱਥੋਂ ਹੀ ਸਿਰਜੀ ਗਈ ਹੈ। ਜਦੋਂ 14 ਦਸੰਬਰ 1920 ਨੂੰ ਇਹਦਾ ਆਗਾਜ਼ ਕੀਤਾ ਗਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤਾ ਗਿਆ। ਸਮੇਂ ਦੇ ਨਾਲ ਇਸ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ, ਬੜੀ ਵੱਡੀ ਸੇਵਾ ਕੀਤੀ ਔਰ ਇਹਦਾ ਕੰਮ ਸੀ ਜਿਹੜਾ ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਲੇ ਦੁਆਲੇ ਵਾੜ ਬਣ ਕੇ ਖਲੋਣਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਦੁਨੀਆ ਵਿੱਚ ਪਹੁੰਚਾਉਣਾ। ਉਹ ਸਾਰੀਆਂ ਗੱਲਾਂ ਬੜੇ ਵਧੀਆ ਢੰਗ ਨਾਲ ਚੱਲੀਆਂ ਔਰ ਲੋਕਾਂ ਦੇ, ਜਿਹੜਾ ਕੌਮ ਦਾ ਇਤਿਹਾਸ ਸੀਗਾ, ਉਹ ਬੜਾ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ। ਬੜੀਆਂ ਪ੍ਰਾਪਤੀਆਂ ਵੀ ਕੀਤੀਆਂ, ਬੜੀਆਂ ਸਰਕਾਰਾਂ ਵੀ ਬਣਾਈਆਂ, ਬਹੁਤ ਸਾਰੇ ਸੰਘਰਸ਼ ਵੀ ਕੀਤੇ, ਬੜੀਆਂ ਕੁਰਬਾਨੀਆਂ ਵੀ ਕੀਤੀਆਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੁਨੀਆ ਵਿੱਚ ਉਸ ਨਕਸ਼ੇ ਵਿੱਚ ਆਇਆ ਜਿਹਦਾ ਕੁਰਬਾਨੀਆਂ ਦਾ ਇਤਿਹਾਸ ਕਿਤੇ ਭੁੱਲਿਆ ਨਹੀਂ ਜਾ ਸਕਦਾ। ਸੋ ਮੈਂ ਸਮਝਦੀ ਹਾਂ ਕਿ ਅੱਜ ਜਿਹੜਾ ਲੋੜ ਕਿਉਂ ਪਈ, ਕੁਝ ਸਮੇਂ ਤੋਂ ਸਾਡੀ ਸਿੱਖ ਸੋਚ ਜਿਹੜੀ ਸੀ ਉਹ ਸਾਡੇ ਕੁਝ ਵਰਕਰਾਂ ਵਿੱਚੋਂ, ਕੁਝ ਲੀਡਰਾਂ ਵਿੱਚੋਂ ਗੁਆਚ ਗਈ, ਜਿਹਦੇ ਕਾਰਨ ਜਿਹੜੇ ਸਿੱਖ ਸੋਚ ਵਾਲੀ ਸੰਗਤ ਸੀ ਜਾਂ ਪੰਥਕ ਸੋਚ ਵਾਲੀ ਸੰਗਤ ਸੀ, ਉਹ ਸਾਡੇ ਤੋਂ ਦੂਰੀ ਬਣਾ ਬੈਠੀ। ਉਹਦਾ ਕਾਰਨ ਸੀ ਕੋਈ ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਕੁਝ ਅਵਗਿਆ ਹੋਈਆਂ ਤੇ ਕੌਮ ਦੀ ਆਵਾਜ਼ ਸੀ ਕਿ ਸਾਰੇ ਆਓ, ਉਸੇ ਪਲੇਟਫਾਰਮ ਤੇ ਬੈਠੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਫਸੀਲ ਦੇ ਸਾਹਮਣੇ ਖੜ੍ਹੇ ਹੋ ਕੇ ਜੋ ਕੌਮ ਦੇ ਕੋਲੋਂ, ਜੋ ਸਾਡੇ ਵਰਕਰਾਂ ਕੋਲੋਂ ਗਲਤੀਆਂ ਹੋਈਆਂ, ਲੀਡਰਾਂ ਕੋਲੋਂ ਗਲਤੀਆਂ ਹੋਈਆਂ, ਉਹਦੀ ਅਰਦਾਸ ਕਰੋ ਤੇ ਮਾਫੀ ਮੰਗੋ। ਉਹ ਸਾਰੀ, ਕਿਉਂਕਿ ਅਸੀਂ ਸਰਦਾਰ ਇਕਬਾਲ ਸਿੰਘ ਝੁੰਦਾ ਦੇ ਕਮਾਂਡ ਹੇਠ ਇੱਕ ਕਮੇਟੀ ਬਣਾਈ ਸੀ ਤੇ ਪੂਰੇ ਪੰਜਾਬ ਵਿੱਚ ਘੁੰਮੀ। ਪੂਰੇ ਪੰਜਾਬ 'ਚ ਹੁੰਦਿਆਂ ਹੋਇਆਂ ਇੱਕ ਆਵਾਜ਼ ਨਿਕਲੀ ਸੀ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਨਮੁਖ ਹੋ ਕੇ ਮਾਫੀ ਨਹੀਂ ਮੰਗਦੀ, ਉਨੀ ਚਿਰ ਤੱਕ ਕੌਮ ਮਾਫ ਨਹੀਂ ਕਰ ਸਕਦੀ। ਅਸੀਂ ਆਵਾਜ਼ ਉਠਾਈ, ਜਦੋਂ ਨਹੀਂ ਬਿਲਕੁਲ ਮੰਨਿਆ ਗਿਆ, ਹਾਰ ਕੇ ਕੁਝ ਲੀਡਰ ਜਿਹੜੇ ਸਨ ਵੱਖਰੇ ਹੋਏ ਤੇ ਉਹਨਾਂ ਨੇ ਜਾ ਕੇ ਫਿਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੋਇਆ 2 ਦਸੰਬਰ ਨੂੰ ਇੱਕ ਕੌਮ ਨੂੰ ਵੱਡੀ ਰਾਹਤ ਮਿਲੀ, ਪਾਰਟੀ ਨੂੰ ਵੱਡੀ ਰਾਹਤ ਮਿਲੀ। ਹਰ ਸ਼ਖਸ ਜਿਹੜਾ ਸੀ ਉਹਨੂੰ ਸਕੂਨ ਹੋਇਆ ਕਿ ਇੱਥੋਂ ਜਿਹੜਾ ਆਵਾਜ਼ਾ ਦਿੱਤਾ ਗਿਆ ਸੀ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇੱਕ ਤਾਂ ਧਾਰਮਿਕ ਤੌਰ ਤੇ ਜਿਹੜੀਆਂ ਅਵਗਿਆ ਹੋਈਆਂ ਸੀ, ਉਹਦੀ ਵੀ ਜਿਹਨਾਂ ਨੂੰ ਤਨਖਾਹ ਲੱਗਣੀ ਸੀ, ਤਨਖਾਹ ਲੱਗੀ, ਸਾਡੇ ਵਰਗਿਆਂ ਨੂੰ ਵੀ ਸੇਵਾ ਲੱਗੀ ਔਰ ਸਾਰਿਆਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ। ਤਨਖਾਹ ਵੀ ਨਿਭਾਈ, ਸੇਵਾ ਵੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੀ ਪ੍ਰਾਪਤ ਹੋਈ, ਬਖਸ਼ਿਸ਼ ਹੋਈ। ਲੇਕਿਨ ਜਿਹੜੀ ਸੰਸਥਾ ਜਿਹਦੇ ਕਰਕੇ ਦੁਬਿਧਾ ਪਈ ਸੀ, ਜਿਹਦੇ ਕਰਕੇ ਲੋਕਾਂ ਦੇ ਵਿੱਚ ਵਖਰੇਵਾਂ ਪਿਆ ਸੀ, ਉਹ ਜਿਹੜੀ ਸਾਡੀ ਮਨਾਂ ਦੀ ਦੂਰੀ ਸੀ, ਉਹਨੂੰ ਬਣਾਉਣ ਵਾਸਤੇ, ਇਕੱਤਰ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਆਰਗੇਨਾਈਜ਼ ਕੀਤੀ ਗਈ। ਉਹਨਾਂ ਦੇ ਵਿੱਚੋਂ ਵੀ ਪ੍ਰਧਾਨ ਸਾਹਿਬ ਨੂੰ ਕਨਵੀਨਰ ਲਾਇਆ, ਪਰ ਦਬਾਅ ਹੇਠ, ਬਸਦਿਲੀ ਕਰਕੇ, ਕਮਜ਼ੋਰੀ ਕਰਕੇ ਉਹ ਅਸਤੀਫਾ ਦੇ ਕੇ ਚਲੇ ਗਏ। ਸਾਬਕਾ ਪ੍ਰਧਾਨ ਬਡੂੰਗਰ ਸਾਹਿਬ ਅਸਤੀਫਾ ਦੇ ਕੇ ਚਲੇ ਗਏ, ਪਰ ਫਿਰ ਵੀ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਮਿਲੀ ਕਿ ਤੁਸੀਂ ਆਪਣੀ ਵਿਧੀ ਵਿਧਾਨ ਅਨੁਸਾਰ ਭਰਤੀ ਸ਼ੁਰੂ ਕਰੋ।
ਅਰਦਾਸ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ 18 ਮਾਰਚ ਨੂੰ ਸ਼ੁਰੂ ਕਰਨ ਵਾਸਤੇ ਅਰਦਾਸ ਕੀਤੀ ਸੀ, ਉਹਦੇ ਵਾਸਤੇ ਅਸੀਂ ਆਏ ਹਾਂ।
ਬੀਬੀ ਜੀ, ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਭਰਤੀ ਹੈ, ਗੁੰਮਰਾਹ ਕੀਤਾ ਜਾ ਰਿਹਾ ਭਰਤੀ ਦੇ ਨਾਂ ਤੇ, ਤਾਂ ਉਹਦੇ ਬਾਰੇ?
ਚਲੋ, ਅਸੀਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ। ਅਸੀਂ ਤਖਤ ਸਾਹਿਬ ਤੇ ਆਏ ਹਾਂ। ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ, ਸਤਿਕਾਰ ਰੱਖਾਂਗੇ। ਕੌਮ ਸਾਡੇ ਕੋਲ ਜਵਾਬ ਮੰਗੇਗੀ, ਉਹਨਾਂ ਨੂੰ ਜਵਾਬ ਦਿਆਂਗੇ।
ਇਹ ਨਵੀਂ ਪਾਰਟੀ ਹੋਏਗੀ ਕਿ ਕਿਸ ਤਰ੍ਹਾਂ ਦੀ ਭਰਤੀ ਹੋਏਗੀ?
ਸ਼੍ਰੋਮਣੀ ਅਕਾਲੀ ਦਲ।
ਚੁੱਕੀ ਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਉਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ, ਅਸੀਂ ਉਹਦੇ ਅਨੁਸਾਰ ਭਰਤੀ ਕਰ ਰਹੇ ਹਾਂ। ਉਹਨਾਂ ਨੇ ਆਪਣੇ ਆਪ ਕੀਤੀ ਹੈ, ਉਹ ਆਪਣਾ ਦਲ ਵੱਖਰਾ ਬਣਾਉਣਾ ਚਾਹੁੰਦੇ ਹੋਣ, ਕਹਿ ਨਹੀਂ ਸਕਦੇ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਉਸਰਿਆ ਸੀ, ਉਹਦੇ ਅਨੁਸਾਰ ਅਸੀਂ ਕੌਮ ਨੂੰ ਇਕੱਠੇ ਕਰਾਂਗੇ।
ਯਾਨੀ ਕਿ ਅੱਜ ਦੀ ਭਰਤੀ ਜਿਹੜੀ ਹੈ ਉਹ ਸਰਬ ਪ੍ਰਵਾਨਿਤ ਮੰਨੀ ਜਾਏਗੀ?
ਦੇਖੋ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਸਰਬ ਪ੍ਰਵਾਨਿਤ ਹੈ ਤੇ ਆਟੋਮੈਟਿਕਲੀ ਜਿਹੜੀ ਇਹ ਭਰਤੀ ਹੈ ਉਹਦੀ ਦਿਸ਼ਾ ਨਿਰਦੇਸ਼ ਹੋਏਗੀ ਤੇ ਸਰਬ ਪ੍ਰਵਾਨਿਤ ਹੀ ਹੋਏਗੀ।
ਜਿਹੜੀ ਕੱਲ ਬੇਨਤੀ ਕੀਤੀ ਗਈ ਕਿ ਜਿਹੜੇ ਸਾਰੇ ਵੀ ਆਗੂ ਨੇ
ਉਹਦਾ ਮੈਂ ਜਵਾਬ ਕੀ ਦਿਆਂ ਜੀ? ਜਿਨ੍ਹਾਂ ਲੋਕਾਂ ਨੇ ਅੱਜ ਕੌਮ ਨੂੰ ਪਾੜ ਕੇ ਰੱਖ ਦਿੱਤਾ, ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਢਿਆਂ ਤੇ ਲਿਆ ਕੇ ਖੜਾ ਕਰ ਦਿੱਤਾ, ਉਹਨਾਂ ਦੇ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ।
ਕੱਲ ਇੱਕ ਅਪੀਲ ਕੀਤੀ ਗਈ ਕਿ ਸਾਰੇ ਆਗੂਆਂ ਨੂੰ ਇਕੱਠੇ ਹੋਣਾ ਚਾਹੀਦਾ।
ਹਾਂ, ਅਸੀਂ ਅਪੀਲ ਕਰਦੇ ਹਾਂ ਜੀ, ਸਾਰੇ ਆਓ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਓ, ਜਿੱਥੋਂ ਤੁਹਾਨੂੰ ਉਪਦੇਸ਼ ਦਿੱਤਾ ਗਿਆ ਸੀ, ਆਦੇਸ਼ ਜਾਰੀ ਕੀਤਾ ਗਿਆ ਸੀ, ਉਸੇ ਆਦੇਸ਼ ਦੇ ਅਨੁਸਾਰ ਚੱਲੋ।
ਬਲਵਿੰਦਰ ਪੰਜ ਮੈਂਬਰੀ ਕਮੇਟੀ ਰਾਹੀਂ ਜਿਹੜੀ ਭਰਤੀ ਹੋਈ, ਇਹ ਮੰਨੀ ਜਾਏਗੀ?
ਬਿਲਕੁਲ ਜੀ।
ਬਲਵਿੰਦਰ ਸਿੰਘ ਭੁੰਦੜ ਵੱਲੋਂ ਜਥੇਦਾਰਾਂ ਨੂੰ ਏਜੰਟ ਕਿਹਾ ਗਿਆ।
ਤੁਸੀਂ ਕੱਲੇ ਕੱਲੇ ਤੁਸੀਂ ਕੱਲੇ ਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ?
ਬਲਵਿੰਦਰ ਸਿੰਘ ਭੁੰਦੜ
ਉਹ ਮੈਂ ਉਹਨਾਂ ਕੋਲ ਸਰਟੀਫਿਕੇਟ ਨਹੀਂ ਲੈਣਾ ਜੀ। ਉਹ ਇੱਕ ਮਿੰਟ ਸੁਣ, ਇੱਕ ਮਿੰਟ ਸੁਣ ਲਓ। ਬੀਜੇਪੀ ਇੱਕ ਸਿਆਸੀ ਪਾਰਟੀ ਹੈ, ਉਹਨੇ ਆਪਣਾ ਕੰਮ ਕਰਨਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੰਮ ਕਰਨਾ ਹੈ। ਭੁੰਦੜ ਨੂੰ ਪਤਾ ਹੋਏਗਾ, ਜਿਨ੍ਹਾਂ 23 ਸਾਲ ਉਹਨਾਂ ਕੱਟੇ ਹੈ, ਉੱਥੇ ਰਾਜ ਸਭਾ 'ਚ ਰਹੇ ਹੈ, ਉਹਨਾਂ ਨਾਲ ਐਮਪੀ ਰਹੇ ਹੈ, ਮੰਤਰੀ ਰਹੇ ਹੈ, ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਆ। ਕੀ ਬੀਜੇਪੀ ਸਾਨੂੰ ਕਹੇਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਆਓ? ਕੀ ਬੀਜੇਪੀ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੋ? ਕਿ ਬੀਜੇਪੀ ਨੇ ਸਾਨੂੰ ਇੱਧਰ ਨੂੰ ਤੋਰਨਾ ਗੁਰੂ ਵਾਲੇ ਪਾਸੇ ਨੂੰ? ਉਹਨਾਂ ਨੇ ਕਹਿਣਾ ਕਿ ਇੱਥੋਂ ਦੀ ਮਰਿਆਦਾ ਸਿਧਾਂਤ ਬਚਾ ਕੇ ਰੱਖੋ। ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬਣਦਾ ਸੀ, ਸਿੱਖ ਜਿਹੜੇ ਹੈ ਉਸ ਮਰਿਆਦਾ ਤੋਂ ਤੁਰੇ ਹੈ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੰਨਾ ਕੁਝ ਹੋਣ ਤੋਂ ਬਾਅਦ ਉਹਨਾਂ ਦਾ ਵਾਪਸ ਆਉਣਾ ਲੱਗਦਾ ਤੁਹਾਨੂੰ ਕਿ ਜਾਇਜ਼ ਹੈ?
ਦੇਖੋ, ਮੈਂ ਕਿਸੇ ਬਾਰੇ ਕੀ ਕਵਾਂ? ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮੈਂ ਅਸਤੀਫਾ ਦਿੱਤਾ, ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਹੈ ਤੇ ਉਹ ਆ ਜਾਣਗੇ, ਨਹੀਂ ਤੇ ਉਹਨਾਂ ਸੋਚਣਾ।
2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ, ਜਿਹੜਾ ਅਰਸ਼ ਤੇ ਫਰਸ਼ ਤੇ ਡਿੱਗਿਆ, ਉਹਨੂੰ ਜੀਵਤ ਕਰਨ ਲਈ ਕਿਸਮ ਦਾ ਇੱਕ ਰੋਡ ਮੈਪ ਤਿਆਰ ਕੀਤਾ ਸੀ। ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਦੇ 'ਚੋਂ ਦੋ ਮੈਂਬਰ ਛੱਡ ਗਏ ਸੀ। ਪੰਜ ਮੈਂਬਰਾਂ ਵੱਲੋਂ ਅੱਜ ਭਰਤੀ ਕਰਨ ਦਾ ਆਗਾਜ਼ ਕੀਤਾ ਜਾ ਰਿਹਾ, ਅਸੀਂ ਉਹਦੇ 'ਚ ਸ਼ਾਮਲ ਹੋ ਰਹੇ ਹਾਂ। ਔਰ ਮੈਂ ਸਮਝਦਾ ਕਿ ਜਿਹੜਾ ਇੱਕ ਧੜੇ ਵੱਲੋਂ ਉਸ ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਨੂੰ, ਵਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੇ ਤੌਰ ਤਰੀਕਿਆਂ ਨੂੰ ਤਾਰਪੀਡੋ ਕਰਨ ਦੇ ਯਤਨ ਹੋਏ, ਮੈਂ ਸਮਝਦਾ ਕਿ ਉਹ ਬੜੇ ਮੰਦਭਾਗੇ ਸੀ। ਔਰ ਅੱਜ ਕੱਲ੍ਹ ਉਹਨਾਂ ਨੇ ਅਪੀਲ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਕਰਨਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਨੂੰ ਇਕਜੁੱਟ ਹੋਣਾ ਚਾਹੀਦਾ। ਅਸੀਂ ਉਹਦਾ ਸਵਾਗਤ ਕਰਦੇ ਹਾਂ। ਏਕਤਾ ਜਿਹੜੀ ਆ ਉਹ ਅੱਜ ਹਰ ਵਰਕਰ ਦੀ ਲੋੜ ਆ, ਪੰਜਾਬ ਦੀ ਲੋੜ ਆ, ਪੰਥ ਦੀ ਲੋੜ ਆ। ਹਰ ਪੰਥ ਪ੍ਰਸਤ ਅਕਾਲੀ ਵਰਕਰ ਚਾਹੁੰਦਾ ਕਿ ਪੰਥਕ ਸਫਾਂ ਵਿੱਚ ਜਿਹੜੀ ਫੁੱਟ ਆ ਦੂਰ ਹੋਵੇ। ਅਸੀਂ ਏਕਤਾ ਦਾ ਸਵਾਗਤ ਕਰਦੇ ਹਾਂ, ਪਰ ਉਹਨਾਂ ਭਰਾਵਾਂ ਨੂੰ, ਖਾਸ ਤੌਰ ਤੇ ਭੁੰਦੜ ਸਾਹਿਬ ਨੂੰ ਜ਼ਰੂਰ ਅਪੀਲ ਕਰਦੇ ਹਾਂ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਮਤਲਬ ਜਿਹੜਾ ਰੋਡ ਮੈਪ ਤਿਆਰ ਕੀਤਾ ਸੀ ਪੰਥਕ ਏਕਤਾ ਦਾ, ਅਕਾਲੀ ਦਲ ਦੀ ਸ਼ਕਤੀ ਨੂੰ ਜੋੜਨ ਦਾ, ਉਹਦੇ ਤੇ ਜੁੜ ਕੇ ਆਪਾਂ ਕੰਮ ਕਰੀਏ, ਉਸ ਰੋਡ ਮੈਪ ਤੇ ਚੱਲ ਕੇ ਆਪਾਂ ਕੰਮ ਕਰੀਏ। ਜੇ ਸੱਚੀ ਮੁੱਚੀ ਆਪਾਂ ਏਕਤਾ ਚਾਹੁੰਦੇ ਹਾਂ ਤਾਂ ਇਮਾਨਦਾਰੀ ਨਾਲ ਦਿਲਾਂ ਦੇ ਵਿੱਚੋਂ ਏਕਤਾ ਲੈ ਕੇ ਪੰਜਾਬ ਤੇ ਪੰਥ ਨੂੰ ਬਚਾਉਣ ਲਈ, ਪੰਥ ਤੇ ਪੰਜਾਬ ਦੀਆਂ ਚੁਣੌਤੀਆਂ ਦਾ ਟਾਕਰਾ ਕਰਨ ਲਈ ਆਪਾਂ 2 ਦਸੰਬਰ ਨੂੰ ਸੁਣਾਏ ਫੈਸਲੇ ਮੁਤਾਬਕ ਮਤਲਬ ਉਹਨਾਂ ਦੇ ਵੱਲੋਂ, ਸਿੰਘ ਸਾਹਿਬਾਨਾਂ ਵੱਲੋਂ ਬਣਾਈ ਕਮੇਟੀ ਰਾਹੀਂ ਵਰਕਰਾਂ ਨੂੰ ਲਾਮਬੰਦ ਕਰਨ ਲਈ, ਭਰਤੀ ਕਰਨ ਲਈ ਮੁਹਿੰਮ ਦੇ ਵਿੱਚ ਸ਼ਾਮਲ ਹੋਈਏ ਤਾਂ ਚੰਗਾ ਹੋਏਗਾ। ਅੱਡ ਅੱਡ ਬੋਲੀਆਂ ਬੋਲਣ ਦੀ ਥਾਂ, ਇੱਕ ਦੂਜੇ ਤੇ ਚਿੱਕੜ ਉਛਾਲੀ ਕਰਨ ਦੀ ਥਾਂ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਥਾਂ, ਮਤਲਬ ਆਪਣੇ ਰਾਮਕਾਰ ਵਿੱਚ, ਪੰਥ ਦੀ ਰਾਮਕਾਰ ਵਿੱਚ ਜੁੜ ਕੇ ਆਈਏ।
ਚੰਦੂਮਾਜਰਾ ਸਾਹਿਬ, ਚੀਮਾ ਜੀ ਨੇ ਕਿਹਾ ਗੈਰ ਕਾਨੂੰਨੀ ਹੈ।
ਇਹ ਇਹਨਾਂ ਜਿਹੜੇ ਕਹਿੰਦੇ ਨੇ ਨਾ ਵੀ ਗੈਰ ਕਾਨੂੰਨੀ ਆ, ਜਿਹੜੇ ਕਹਿੰਦੇ ਨੇ ਅਕਾਊਂਟ ਕੋਈ ਨਹੀਂ, ਉਹਨਾਂ ਨੂੰ ਪਹਿਲੀ ਗੱਲ ਤਾਂ ਮੈਂ ਸਮਝਦਾ ਕਿ ਸ਼ਾਇਦ ਇਸ ਗੱਲ ਦਾ ਅਹਿਸਾਸ ਨਹੀਂ ਹੈ ਕਿ ਜਿਹੜੀ ਧਰਮ ਦੀ ਆਸਥਾ ਹੁੰਦੀ ਆ ਉਹਦੇ ਲਈ ਕੋਈ ਕਾਨੂੰਨ ਨਹੀਂ ਹੁੰਦਾ। ਧਰਮ ਦੀਆਂ ਰਵਾਇਤਾਂ, ਧਰਮ ਦੀ ਮਾਨਤਾ, ਧਰਮ ਦੀਆਂ ਮਰਿਆਦਾ ਜਿਹੜੀ ਹੁੰਦੀ ਆ ਉਹਦੇ ਲਈ ਕੋਈ ਕਾਨੂੰਨ ਨਹੀਂ ਹੁੰਦੇ। ਕਾਨੂੰਨ ਉਹਨਾਂ ਨੂੰ ਕੋਈ ਦਬਾ ਨਹੀਂ ਸਕਦਾ। ਸੋ ਇਸ ਕਰਕੇ ਪਹਿਲੀ ਗੱਲ ਅਸੀਂ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਪਰੰਪਰਾਵਾਂ ਤੇ ਆਸਥਾ ਨੂੰ ਧਿਆਨ 'ਚ ਰੱਖ ਕੇ ਉਹਨਾਂ ਵੱਲੋਂ ਸੁਣਾਏ ਫੈਸਲੇ ਤੇ ਇਮਾਨਦਾਰੀ ਨਾਲ ਅਮਲ ਕਰਨਾ ਤੇ ਸਾਰੇ ਕਾਨੂੰਨੀ ਜਿਹੜੇ ਦਫ਼ਤਰ ਵੀ ਬਣ ਜਾਊਗਾ, ਕਾਨੂੰਨ ਕੋਈ ਅੜਿੱਕਾ ਨਹੀਂ ਹੋਏਗਾ। ਇਹ ਕਾਨੂੰਨ ਦੇ ਡਰਾਵੇ ਦੇ ਕੇ, ਕਾਨੂੰਨ ਦਾ ਦਬਾਅ ਦਿਖਾ ਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਏ ਫਰਮਾਨ ਨੂੰ ਮਤਲਬ ਮਧੋਲਣ ਦਾ ਯਤਨ ਨਾ ਕਰਨ। ਅਸੀਂ ਉਹਨਾਂ ਆਪਣੇ ਭਰਾਵਾਂ ਨੂੰ ਬੇਨਤੀ ਕਰਦੇ।
ਤੇ ਤੁਹਾਡੇ ਤੇ ਕਾਰਵਾਈ ਕਰਾਵਾਂਗੇ।
ਹੁਣ ਐਨ ਕੇ ਸ਼ਰਮੇ ਦੇ ਅਕਾਊਂਟ ਵਿੱਚ ਨਹੀਂ, ਜੋ ਪਹਿਲਾਂ ਨਜ਼ਾਰੇ ਲੈ ਲਏ ਉਹਨੇ, ਹੁਣ ਨਜ਼ਾਰੇ ਨਹੀਂ ਮਿਲਣੇ। ਪਹਿਲਾਂ ਅਕਾਲੀ ਦਲ ਦੇ ਅਕਾਊਂਟ ਦਾ ਪਿਛਲੇ ਦਾ ਹਿਸਾਬ ਹੀ ਦੇ ਦੇਵੇ ਉਹ ਕਿੱਥੇ ਗਿਆ। ਤੇ ਇਸ ਕਿਸਮ ਦੇ ਅਕਾਊਂਟ ਦੀਆਂ ਡਰਾਵੇ ਦੇ ਕੇ ਜਾਂ ਕਾਨੂੰਨ ਦੇ ਡਰਾਵੇ ਦੇ ਕੇ ਇਹ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮੁਹਿੰਮ ਆਰੰਭੀ ਗਈ ਆ, ਇਹਨੂੰ ਨਾ ਰੋਕ ਸਕਦੇ ਨੇ। ਪੰਥਕ ਜਜ਼ਬੇ ਅੱਗੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੇ ਪਰੰਪਰਾਵਾਂ ਅੱਗੇ ਕੋਈ ਕਾਨੂੰਨ ਕੰਮ ਨਹੀਂ ਕਰਦਾ। ਔਰ ਸਭ ਤੋਂ ਪਹਿਲਾਂ ਸਾਡੀ ਆਸਥਾ ਹੈ, ਸਾਡੀ ਮਾਨ ਮਰਿਆਦਾ ਹੈ ਔਰ ਕਾਨੂੰਨ ਤੇ ਹੋਰ ਗੱਲਾਂ ਸਾਰੀਆਂ ਹੱਲ ਹੋ ਜਾਣਗੀਆਂ। ਦਫ਼ਤਰ ਵੀ ਸਾਡਾ ਸ੍ਰੀ ਅੰਮ੍ਰਿਤਸਰ ਹੋਏਗਾ, ਹੈੱਡ ਆਫਿਸ। ਪੰਜ ਮੈਂਬਰੀ ਕਮੇਟੀ ਤੈਅ ਕਰੇਗੀ। ਔਰ ਕਿਹੜੇ ਜੀ?
33 ਲੱਖ। 33 ਲੱਖ ਭਰਤੀ ਪਹਿਲਾਂ ਕੀਤੀ ਗਈ, ਉਹ ਮੰਨੀ ਜਾਏਗੀ?
ਕਰਤੀ, ਉਹਨੂੰ ਕਿਸ ਤਰ੍ਹਾਂ ਵੇਖਦੇ?
ਨਹੀਂ, ਹੁਣ ਤੁਸੀਂ ਆਪ ਹੀ ਦੱਸ ਦਿਓ ਵੀ 18 ਲੱਖ ਦਾ ਵੋਟਾਂ ਪਈਆਂ ਤੇ 33 ਲੱਖ ਭਰਤੀ ਕਿੱਥੋਂ ਹੋ ਗਈ? ਤੇ 20 ਦਿਨਾਂ ਦੇ ਵਿੱਚ 33 ਲੱਖ ਦੀ ਭਰਤੀ ਕੌਣ ਕਰ ਸਕਦਾ? ਮਤਲਬ ਸਾਰੀਆਂ ਬੋਗਸ ਗੱਲਾਂ, ਬੋਗਸ ਹਿਸਾਬ ਜਿਹੜੇ ਨੇ, ਇਹੀ ਚੰਗੇ ਨਹੀਂ ਲੱਗਦੇ। ਜਿਹੜੀ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਸੀ ਵੀ ਆਧਾਰ ਕਾਰਡ ਦਾ ਨੰਬਰ ਨਾਲ ਚਾਹੀਦਾ, ਜਿਹੜੀ ਹੁਣ ਅੱਜ ਭਰਤੀ ਸ਼ੁਰੂ ਹੋ ਰਹੀ ਆ, ਇਹਦੇ 'ਚ ਅਸੀਂ ਕਾਲਮ ਬਣਾਇਆ ਬਕਾਇਦਾ ਵੀ ਆਧਾਰ ਕਾਰਡ ਦਾ ਨੰਬਰ ਹੋਏਗਾ।
ਬਲਵਿੰਦਰ ਸਿੰਘ ਭੁੰਦੜ ਵੱਲੋਂ ਜਥੇਦਾਰਾਂ ਨੂੰ ਬੀਜੇਪੀ ਦਾ ਏਜੰਟ ਕਿਹਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਇਹ ਬੜੀ ਮੰਦਭਾਗੀ ਗੱਲ ਆ ਵੀ ਜੇ ਕੋਈ ਜਥੇਦਾਰ ਸਾਹਿਬਾਨਾਂ ਨੂੰ ਬੀਜੇਪੀ ਦਾ ਏਜੰਟ ਕਹੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਚਲਾਈ ਕਿਸੇ ਵੀ ਮੁਹਿੰਮ ਨੂੰ ਬੀਜੇਪੀ ਦੀ ਸਾਜ਼ਿਸ਼ ਦੱਸੇ, ਇਹ ਬਹੁਤ ਬੁਰੀ ਗੱਲ ਆ। ਔਰ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਗੱਲਾਂ ਅਕਾਲੀ ਕਹਾਉਣ ਵਾਲਿਆਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਔਰ ਅੱਜ ਵੀ ਸਾਡੀਆਂ ਸੰਸਥਾਵਾਂ ਨੂੰ ਬਚਾਉਣ ਦੀ ਲੋੜ ਆ। ਦੁੱਖ ਇਸ ਗੱਲ ਦਾ ਵੀ ਅਕਾਲੀ ਦਲ ਤਾਂ ਦਫਾੜ ਹੈ ਹੀ ਸੀ, ਅਕਾਲੀ ਦਲ ਤਾਂ ਅੱਡ ਅੱਡ ਬਣੇ ਹੀ ਖੜਾ ਸੀ, ਹੁਣ ਸਾਡੀਆਂ ਸੰਸਥਾਵਾਂ ਵੀ ਰੋਲ ਕੇ ਰੱਖਤੀਆਂ, ਸ੍ਰੀ ਅਕਾਲ ਤਖਤ ਸਾਹਿਬ 'ਚ ਵੀ ਟਕਰਾਅ ਕਰਾਤਾ, ਐਸਜੀਪੀਸੀ ਵੀ ਵਿਵਾਦਾਂ ਦੇ ਘੇਰੇ 'ਚ ਖੜੀ ਕਰਤੀ। ਇਹ ਸਭ ਤੋਂ ਦੁੱਖ ਦੀ ਗੱਲ ਆ, ਇਹ ਸਭ ਤੋਂ ਮਤਲਬ ਚਿੰਤਾ ਵਾਲੀ ਗੱਲ ਆ ਕਿ ਸਾਡੀਆਂ ਪੰਥ ਦੀਆਂ ਇਹਨਾਂ ਸੰਸਥਾਵਾਂ ਨੂੰ ਵੀ ਅਸੀਂ ਮਤਲਬ ਇੱਕ ਵਿਵਾਦਾਂ ਦੇ ਘੇਰੇ ਵਿੱਚ ਲਿਆਂਦਾ। ਅੱਜ ਪੰਥ ਦਰਦੀਆਂ ਨੂੰ, ਪੰਥ ਪ੍ਰਸਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਕੱਠੇ ਹੋ ਕੇ, ਮਤਲਬ ਸਿਰ ਜੋੜ ਕੇ, ਮਤਲਬ ਇਹ ਜਿਹੜਾ ਨਿਘਾਰ ਆ ਰਿਹਾ ਜਾਂ ਵਿਵਾਦ ਖੜੇ ਹੋ ਰਹੇ ਨੇ ਸਾਡੀਆਂ ਸੰਸਥਾਵਾਂ ਨੂੰ, ਇਹਨਾਂ ਨੂੰ ਮਿਟਾਉਣ ਦੇ ਸੁਹਿਰਦ ਯਤਨ ਕਰਨ। ਅਸੀਂ ਆਪਣੇ ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਭੁੰਦੜ ਸਾਹਿਬ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ, ਕਿ ਉਹ ਜੇ ਸੱਚੀ ਮੁੱਚੀ ਮਤਲਬ ਏਕਤਾ ਚਾਹੁੰਦੇ ਨੇ, ਜੇ ਸੱਚੀ ਮੁੱਚੀ ਪੰਥ ਨੂੰ ਇਕੱਠਾ ਕਰਨ ਦੇ ਵਿੱਚ ਦਿਲਚਸਪੀ ਆ, ਔਰ ਅੱਜ ਸਮੇਂ ਦੀ ਲੋੜ ਆ, ਅੱਜ ਸਮੇਂ ਦੀ ਮੰਗ ਆ, ਅਕਾਲੀ ਵਰਕਰਾਂ ਦੀ, ਪੰਥ ਪ੍ਰਸਤਾਂ ਦੀ ਇਹ ਇੱਛਾ, ਜੇ ਅਸੀਂ ਉਹਨਾਂ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੇ ਤਾਂ ਆਓ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਹੋ ਰਹੀ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਫਰਮਾਨ ਅਨੁਸਾਰ, ਆਦੇਸ਼ ਅਨੁਸਾਰ ਉਹਦੇ 'ਚ ਸ਼ਾਮਲ ਹੋਣ। ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ, ਪਿਆਰ ਦੀਆਂ ਗਲਵੱਕੜੀਆਂ ਪਾ ਕੇ ਇਕੱਠੇ ਹੋ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰੀਏ ਔਰ ਬਿਖਰੀ ਹੋਈ ਅਕਾਲੀ ਸ਼ਕਤੀ ਨੂੰ ਜੋੜਨ ਦਾ ਯਤਨ।
ਜੋ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਭਰਤੀ ਹੋਣੀ ਹੈ, ਅਸਲੀ ਭਰਤੀ ਉਹ ਹੈ। ਬੜੇ ਸਪਸ਼ਟ ਰੂਪ 'ਚ 2 ਦਸੰਬਰ ਨੂੰ ਸਿੰਘ ਸਾਹਿਬਾਨ ਵੱਲੋਂ ਆਪਦੇ ਆਦੇਸ਼ ਵਿੱਚ 7 ਮੈਂਬਰੀ ਕਮੇਟੀ ਦਾ ਐਲਾਨ ਕੀਤਾ ਗਿਆ ਸੀ। ਉਹ 7 ਮੈਂਬਰੀ ਕਮੇਟੀ ਚੋਂ 2 ਮੈਂਬਰ ਅਸਤੀਫਾ ਦੇ ਗਏ। ਸੋ ਇਹ ਬੜਾ ਹੁਣ ਇਹ ਸਪਸ਼ਟ ਹੈ ਵੀ ਉਹੀ ਕਮੇਟੀ ਨੇ ਭਰਤੀ ਕਰਨੀ ਹੈ। ਤੋ ਹਰ ਸਿੱਖ ਦੀ ਡਿਊਟੀ ਬਣਦੀ ਹੈ ਵੀ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਦੀ ਪਾਲਣਾ ਕਰੇ। ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਕਰ ਰਹੇ ਹਾਂ। ਅਸੀਂ ਅੱਜ ਉਸ ਪੰਜ ਮੈਂਬਰੀ ਕਮੇਟੀ ਨੂੰ ਸਾਥ ਦੇਣ ਲਈ, ਉਹਨਾਂ ਦੇ ਇਸ ਭਰਤੀ ਮੁਹਿੰਮ ਦਾ ਹਿੱਸਾ ਬਣਨ ਵਾਸਤੇ ਅਸੀਂ ਆਏ ਹਾਂ। ਜੋ ਵੀ ਉਹ ਕਮੇਟੀ ਆਦੇਸ਼ ਕਰੂਗੀ, ਉਹਦੇ ਤੇ ਸਾਰੇ ਰਲ ਕੇ ਉਹਦੇ ਤੇ ਫੁੱਲ ਚੜਾਵਾਂਗੇ।
ਚੀਮਾ ਸਾਹਿਬ ਨੇ ਕਿਹਾ ਕਿ ਗੈਰ ਕਾਨੂੰਨੀ ਹੈ।
ਗੈਰ ਕਾਨੂੰਨੀ ਹੈ।
ਯਾਰ, ਜੇ ਉਹ ਸਮਝਦੇ ਨੇ ਗੈਰ ਕਾਨੂੰਨੀ ਹੈ, ਕੇਸ ਕਰ ਲੈਣ। ਉਹੀ ਦੇਖੋ ਡਰਾਉਣ ਜਾਂ ਉਹੀ ਮਤਲਬ ਉਹ ਘਬਰਾਹਟ 'ਚ ਸਾਰੇ ਕੁਝ ਕਰ ਰਹੇ ਨੇ ਉਹਨਾਂ ਤੋਂ, ਕਿਉਂਕਿ ਉਹਨਾਂ ਨੂੰ ਉਹ ਇਹ ਗੱਲ ਉਹਨਾਂ ਨੂੰ ਦੇਖ ਲਈ ਵੀ ਲੋਕਾਂ ਵੱਲੋਂ ਉਹਨਾਂ ਨੂੰ ਟੋਟਲੀ ਨਕਾਰ ਦਿੱਤਾ ਗਿਆ। ਭਰਤੀ ਜਿਨ੍ਹਾਂ ਨੂੰ ਕਾਪੀਆਂ ਦਿੱਤੀਆਂ, ਆਪਦੇ ਘਰਾਂ ਵਿੱਚ ਭਰਤੀ ਕਰਕੇ ਉਹਨਾਂ ਨੇ ਕਾਪੀਆਂ ਭਰ ਕੇ ਮੋੜਤੀਆਂ, ਬੋਗਸ ਭਰਤੀ। ਅਸੀਂ ਸਾਰੀ ਜੈਨੂਇਨ ਭਰਤੀ ਕਰਾਂਗੇ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਉਸ ਮੁਤਾਬਕ ਪਿੰਡ ਪਿੰਡ ਜਾ ਕੇ ਕੈਂਪ ਲਾ ਕੇ ਅਸੀਂ ਇਹ ਭਰਤੀ ਜਿਹੜੀ ਹੈ ਸਿਰੇ ਚੜਾਵਾਂਗੇ ਤੇ ਜੋ ਵੀ ਅੱਗੇ ਭਵਿੱਖ ਵਿੱਚ ਵੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਅਸੀਂ ਇਸ ਤਰੀਕੇ ਨਾਲ ਇਹਨੂੰ ਅੱਗੇ ਤੋਰਾਂਗੇ।
ਹਾਂਜੀ ਹਾਂਜੀ ਹਾਂਜੀ। ਕਰਕੇ ਆਵਾਜ਼ ਦੇ ਦੇਣਾ ਨਾ, ਵਾਰੀ ਵਾਰੀ ਕਰ ਲੈਣੇ ਸਾਰੇ ਜਾਣੇ।
ਮਾਰੋ ਧੱਕਾ ਪਿੱਛੇ ਨੂੰ।
ਉਹ ਬੀਜੀ ਲੱਤ ਟੁੱਟ ਜਾਣੀ ਜੇ।
ਅੱਗੇ ਵਿੱਚ ਵੜੀ, ਤੈਨੂੰ ਕੌਣ ਕਹਿੰਦਾ?
ਆਏ ਕਿਆ?
ਬੋਲੇ ਸੋ ਨਿਹਾਲ,
ਸਾਰਿਆਂ ਨੂੰ ਪਾ ਲੈਣ ਦੋ, ਸਾਰਿਆਂ ਨੂੰ ਪਾ ਲੈਣ ਦੋ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਥੋੜਾ ਥੋੜਾ ਆ ਜਾਈਏ ਯਾਰ ਲੱਕੀ, ਬਸ ਥੋੜਾ ਜਿਹਾ ਕਰੇ।
ਬੀਜੀ ਬੀਜੀ
ਰਾਘਵ, ਫੋਨ ਥੱਲੇ ਰੱਖ।
ਚਿਕਨ ਉੱਪਰ ਚੁੱਕਣ ਲੱਗਾ ਜੇ।
ਓਏ ਯਾਰ, ਮੈਂ ਥੋੜਾ ਵੇਖ
ਥੱਲੇ ਕਰ।
ਯਾਰ ਕੀ, ਯਾਰ ਕੀ ਕਰਦਾ ਯਾਰ? ਥੋੜਾ ਹੱਥ ਵਿੱਚ ਕਰ ਲੱਕੀ, ਹੱਥ ਵਿੱਚ ਕਰ
ਯਾਰ।
ਲੱਕੀ, ਹੱਥ ਵਿੱਚ ਕਰੀ, ਇੱਕ ਸੈਕਿੰਡ ਲਈ ਹੱਥ ਵਿੱਚ ਕਰ ਲੈ, ਬੀਬੀ ਦੀ ਫੋਟੋ ਕਰ ਲੈਂਦੇ।
ਮੇਰਾ ਭਾਜੀ ਥੋੜਾ ਜਿਹਾ ਨਾਲ ਕਰੋ, ਇਹਨਾਂ ਨੂੰ ਨਾਲ ਕਰੋ ਥੋੜਾ ਜਿਹਾ। ਮੇਰਾ ਭਾਜੀ ਨੂੰ ਨਾਲ ਕਰੋ ਥੋੜਾ ਜਿਹਾ। ਵਾਹਿਗੁਰੂ। ਰਮਿੰਦਰ ਭਾਈ, ਦੋ ਘੁਮਾ ਰਹੇ ਹੋ।
ਨਹੀਂ ਬਾਈ, ਨਹੀਂ ਕੈਮਰਾ ਨਹੀਂ।
ਰਾਘਵ, ਥੋੜਾ ਇੱਧਰਲੇ ਵਾਈਡ ਵਾਲੇ ਲੈ ਲਓ ਨਾ ਸਰ। ਜੋ ਵਾਹਿਗੁਰੂ।
ਰੁਮਾਲ।
ਥੋੜਾ ਪਿੱਛੇ ਰਹੀਏ।
ਹਾਂ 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 ਹਾਂ।
ਕਰੀ ਰਾਘਵ। ਰਾਘਵ, ਤੇਰਾ ਕੈਮਰਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ,
ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਗੁਰੂ ਮਾਨਿਓ ਗ੍ਰੰਥ।
ਰਾਜ ਕਰੇਗਾ ਖਾਲਸਾ,
ਆਗੀ ਰਹੇ ਨ ਕੋਏ,
ਸਭ ਮਿਲਾਂਗੇ,
ਬਚ ਸ਼ਰਨ ਜੋ ਹੋਏ।
ਮਿਲਾਂਗੇ।
ਵੇਖ ਯਾਰ। ਇੱਕ ਮਿੰਟ ਅਲੀ ਸਾਹਿਬ।